ਦਿਨ ਦਾ ਕੰਮ ਨਹੀਂ ਦੇ ਪਾ ਰਹੇ। ਉਹਦੀ ਪੇਮੈਂਟ ਪਹਿਲਾਂ ਵੀ ਕੇਂਦਰ ਕਈ ਵਾਰ ਪੰਜਾਬ 'ਚ ਲੇਟ ਭੇਜਦਾ ਰਿਹਾ ਹੈ। ਲੋਕ ਵਿਚਾਰੇ ਤੜਫਦੇ ਰਹੇ ਆ, ਐਡਮਿਨਿਸਟ੍ਰੇਸ਼ਨ ਦੇ ਮੂਹਰੇ ਜਾ ਕੇ ਰੋਂਦੇ ਰਹੇ ਆ। ਤੇ ਹੁਣ ਕਹਿੰਦੇ ਜੀ ਉਹਨਾਂ ਕੋਲ ਸਮਾਰਟਫੋਨ ਵੀ ਹੋਣੇ ਚਾਹੀਦੇ ਆ, ਤੁਹਾਡੀ ਡਿਜੀਟਲ ਹਾਜ਼ਰੀ ਹੋਏਗੀ। ਅਗਰ ਉੱਥੇ ਪਿੰਡ ਵਿੱਚ ਨੈਟਵਰਕ ਨਹੀਂ ਹੋਇਆ ਤਾਂ ਤੁਹਾਡੀ ਹਾਜ਼ਰੀ ਨਹੀਂ, ਤੁਹਾਡੀ ਦਿਹਾੜੀ ਖਤਮ। ਨੋ ਨੈਟਵਰਕ, ਨੋ ਵੇਜਸ। ਇਹ ਕੇਂਦਰ ਦਾ ਹੈਂਕੜ ਵਾਲਾ ਰਵੱਈਆ ਆਮ ਲੋਕਾਂ ਪ੍ਰਤੀ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਸੋ ਅੱਜ ਅਸੀਂ ਸਾਰੇ ਹੀ ਆਮ ਆਦਮੀ ਪਾਰਟੀ ਜਲੰਧਰ ਵੱਲੋਂ ਅਸੀਂ ਪੰਜਾਬ ਦੇ ਲੋਕਾਂ ਨੂੰ ਜਾਗਰਤ ਵੀ ਕਰ ਰਹੇ ਹਾਂ ਔਰ ਮਨਰੇਗਾ ਮਜ਼ਦੂਰ ਜਿੰਨੇ ਵੀ ਜੌਬ ਕਾਰਡ ਹੋਲਡਰ ਆ, ਲਗਭਗ 12 ਲੱਖ ਜੌਬ ਕਾਰਡ ਹੋਲਡਰ ਆ ਪੰਜਾਬ ਦੇ ਅੰਦਰ, ਅਸੀਂ ਉਹਨਾਂ ਸਾਰਿਆਂ ਨੂੰ ਇਹ ਭਰੋਸਾ ਦਿੰਦੇ ਹਾਂ ਆਮ ਆਦਮੀ ਪਾਰਟੀ ਵੱਲੋਂ ਕਿ ਆਮ ਆਦਮੀ ਪਾਰਟੀ ਤੁਹਾਡੇ ਨਾਲ ਖੜੀ ਹੈ, ਤੁਹਾਡੀਆਂ ਮੁਸ਼ਕਲਾਂ ਨੂੰ ਸਮਝਦੀ ਹੈ, ਭਲੀ ਭਾਂਤ ਜਾਣਦੀ ਹੈ, ਮਹਿਸੂਸ ਕਰਦੀ ਹੈ। ਅਸੀਂ ਤੁਹਾਡੇ ਨਾਲ ਖੜੇ ਹੋਵਾਂਗੇ। ਇਸ ਕਾਨੂੰਨ ਦਾ, ਇਸ ਬਿੱਲ ਦਾ ਅਸੀਂ ਵਿਰੋਧ ਕਰਾਂਗੇ ਔਰ ਉਹਨਾਂ ਨੂੰ ਬਣਦਾ ਹੱਕ ਜਿਹੜਾ ਮਜ਼ਦੂਰਾਂ ਨੂੰ, ਮਨਰੇਗਾ ਦੇ ਮਜ਼ਦੂਰਾਂ ਨੂੰ, ਉਹਨਾਂ ਨੂੰ ਰੁਜ਼ਗਾਰ ਗਰੰਟੀ ਪ੍ਰੋਗਰਾਮ ਲੈ ਕੇ ਦੇਣ ਤੱਕ ਅਸੀਂ ਬਿਲਕੁਲ ਟਿਕ ਕੇ ਨਹੀਂ ਬੈਠਾਂਗੇ। ਸੋ ਅਸੀਂ ਇਹ ਚਾਹੁੰਦੇ ਹਾਂ ਕਿ ਤੁਸੀਂ ਸਾਰੇ ਪੰਜਾਬੀ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਆਮ ਲੋਕਾਂ ਦੇ ਹੱਕ ਵਿੱਚ ਜਿੱਥੇ ਅਸੀਂ ਨਾਅਰਾ ਮਾਰਿਆ, ਅਸੀਂ ਮੀਡੀਆ ਦਾ ਵੀ ਸਹਿਯੋਗ, ਤੁਹਾਡਾ ਸਭ ਦਾ, ਪੰਜਾਬੀਆਂ ਦਾ ਸਹਿਯੋਗ ਚਾਹੁੰਦੇ ਹਾਂ। ਇਹਨਾਂ ਨੂੰ, ਬੀਜੇਪੀ ਦੇ ਨੇਤਾਵਾਂ ਨੂੰ ਪੁੱਛੋ ਜਿਹੜੇ ਇੱਥੇ ਸਾਡੇ ਸਥਾਨਕ ਜਲੰਧਰ ਦੇ, ਪੰਜਾਬ ਦੇ ਨੇ, ਉਹ ਕਿਉਂ ਸੁੱਤੇ ਪਏ? ਉਹਨਾਂ ਨੇ ਕਿਉਂ ਮੂੰਹ ਬੰਦ ਕੀਤੇ ਹੋਏ? ਕਿਉਂ ਵਾਲੇ? ਕੀ ਉਹਨਾਂ ਨੂੰ ਵੋਟਾਂ ਨਹੀਂ ਚਾਹੀਦੀਆਂ? ਕੀ ਉਹ ਪੰਜਾਬ ਦੇ ਵਸਨੀਕ ਨਹੀਂ? ਕੀ ਪੰਜਾਬ ਨਾਲ ਉਹਨਾਂ ਦਾ ਕੋਈ ਕਨੈਕਸ਼ਨ ਨਹੀਂ? ਕੋਈ ਫਰਜ਼ ਨਹੀਂ ਉਹਨਾਂ ਦਾ ਬੀਜੇਪੀ ਦੀ ਲੀਡਰਸ਼ਿਪ ਦਾ ਬਣਦਾ? ਕਦੀ ਤਾਂ ਦੇਸ਼ ਦੇ ਅੰਦਰ ਬੀਜੇਪੀ ਵੋਟ ਚੋਰੀ ਕਰਦੀ ਹੈ, ਕਦੀ ਰਾਸ਼ਨ ਚੋਰੀ ਕਰਦੀ ਹੈ, ਰਾਸ਼ਨ ਕਾਰਡ ਕਟਵਾਏ ਜਾਂਦੇ ਆ ਗਰੀਬ ਲੋਕਾਂ ਦੇ, ਤੇ ਹੁਣ ਰੁਜ਼ਗਾਰ ਚੋਰੀ ਹੋ ਗਿਆ। ਹੁਣ ਕੰਮ ਵੀ ਜਿਹੜਾ 100 ਦਿਨ ਦਾ ਮਜ਼ਦੂਰਾਂ ਨੂੰ ਮਿਲਦਾ ਸੀ ਰੋਟੀ ਰੋਜ਼ੀ ਖਾਣ ਵਾਸਤੇ, ਉਹ ਵੀ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਖੋਹਣ ਜਾ ਰਹੀ ਹੈ। ਉਹਨਾਂ ਦੀ ਬਿਲਕੁਲ ਮਦਦ ਕਰਾਂਗੇ, ਅੰਦੋਲਨ ਕਰਕੇ ਵੀ ਅਸੀਂ ਉਹਨਾਂ ਦਾ ਸਾਥ ਦਿਆਂਗੇ।